ਆ ਸਾਹਮਣੇ ਤੁਸੀਂ ਦੇਖ ਰਹੇ ਹੋ ਬੱਕਰੀ ਬਹੁਤ ਟੌਪ ਕਲਾਸ ਆ। ਤੇ ਬਾਈ ਦੋ ਦੰਦ ਆ ਇਹ?
ਹਾਂ।
ਦੋ ਦੰਦ ਜੀ।
ਕਿਹੜਾ ਪਿੰਡ ਆ ਜੀ ਆਪਣਾ?
ਚੱਲ ਮਕਲਾਂ।
ਤੇ ਕੀ ਮੰਗਿਆ ਵੀਰ ਜੀ?
15,000।
15,000। ਕੀ ਲਾਇਆ ਬਾਈ ਜੀ?
8000 ਰੁਪਏ ਲਾਤਾ ਜੀ।
8000। 8000 ਰੁਪਈਆ ਲੱਗਿਆ ਬਾਈ ਜੀ।
ਫੜ ਫਿਰ ਦੇਣੀ ਕਰਾਈ ਆ ਜਾਇਜ਼।
ਤੇ ਹਾਂ ਕਰੋ ਸੌਦਾ ਬਾਈ ਜੀ।
ਇੱਕ ਹੀ ਦੱਸ ਦੇ ਦੇਣ ਲੈਣੀ। 500 ਨਹੀਂ ਸਹੀ, ਛੱਡ ਕੇ ਦੱਸ ਵੀ
ਕਿਉਂ ਵੀ ਸਾਰਾ ਕੁਝ ਛੱਡ ਕੇ ਤੂੰ ਵੀ ਹੁਣ।
ਅੱਗੇ ਨਾਲੋਂ ਨਾ ਥੋੜਾ ਜਿਹਾ ਮੰਦਾ ਬਾਈ, ਹੋਰ ਕੋਈ ਨਹੀਂ ਨਾ ਬੱਕਰੀ
ਸਾਰਾ ਕੁਛ ਛੱਡ ਕੇ ਦੱਸ।
ਯਾਰ ਮੰਦਾ ਯਾਰ, ਇਹਨਾਂ ਦਾ ਵੀ
ਤੇਰੀ ਮਾੜੀ ਆ,
ਇਹੀ ਪੱਠ 10,000
ਮੰਦਾ ਨਾੜਾ
ਸਾਰੇ ਕਾਹੇ ਦਾ ਮੰਦਾ ਬਾਈ।
ਮੰਦਾ ਇਹਨਾਂ ਦਾ ਹੈ ਕਿ ਨਹੀਂ?
ਇਹੀ 10,000 ਦੀ ਸੀਗੀ ਜੇ ਮੰਨ ਕੇ ਚੱਲ ਵੀ।
ਇਹ ਕੀ ਤਾਰ ਉਤਰੀਆਂ ਸਾਰੀਆਂ ਦਾ ਹੀ ਆ, ਸੱਜਣਾ ਕਿਹੜਾ ਵਿਕੀ ਜਾਂਦੀਆਂ
ਓਏ ਬਾਈ
ਹਾਂ
ਸਾਰਿਆਂ ਦਾ ਹੀ ਆ, ਫਰਕ ਹੁੰਦਾ।
ਜੀ, ਪੱਛੜ ਜਾਨਵਰ ਆ, ਇਹ ਵੇਚਣਾ ਸੌਖਾ ਬੱਕਰੀ ਨਾਲੋਂ।
ਠੰਡ ਦਾ ਤੇ ਗਰਮੀ ਦਾ ਫਰਕ ਹੈ।
ਇਹ ਤੂੰ ਮੰਨਦਾ ਨਾ ਮੋਟਿਆ ਯਾਰ, ਤੈਨੂੰ ਸਾਥ ਦੱਸ
ਸਿਹਾਰੀਆਂ ਬਿਹਾਰੀਆਂ ਕੱਟ ਦੇ ਹੁਣ ਸਾਰੀਆਂ,
ਹਾਂ
ਧਾਰੀਆਂ ਵਿਹਾਰੀਆਂ ਨਹੀਂ ਕੱਟਣੀਆਂ। ਤੂੰ ਦੱਸ ਕੋਈ ਸੱਚ ਅੱਜ ਨਾ ਤੂੰ ਵੀ ਮੁੱਲ ਲਾ ਕਿਉਂ ਵੀ
ਲੈ ਲਾ ਦਿੰਨੇ, ਲੈ ਫੜ 8.5 ਦੀ ਹੋ ਗਈ।
ਦੱਸ। ਨਹੀਂ,
ਫਿਰ ਇੱਕ ਹੀ ਕਹਿ ਕੇ ਮੋੜ ਯਾਰ ਤੂੰ
ਕਹਿ ਦੇ ਕਹਿ ਦੇ ਕਹਿ ਦੇ ਕੋਈ ਜਾਂ 9000 ਦੀ ਦੇ ਯਾਰ,
14,000 ਦੀ ਲੈ ਜਾ।
ਜਾ ਕਹਿੰਦਾ ਬਾਬੇ ਨੂੰ।
ਨਹੀਂ ਉਹ ਨਹੀਂ ਯਾਰ, ਜਾ ਯਾਰ,
ਤੇਰੀ ਮਰਜ਼ੀ, ਗਲਤ ਨਹੀਂ ਪੈਸੇ ਲੈ ਤੂੰ,
ਸਹੀ ਹੈ ਹੁੰਦਾ।
ਆ ਗਲਤ ਨਹੀਂ ਲਾਇਆ, ਜਾ ਯਾਰ ਬਾਪੂ, ਮੈਨੂੰ ਵੀ ਪਤਾ ਗਾ, ਮੈਂ ਵੀ ਇਹ ਬਹੁਤ ਪੁੱਛਾਂ ਮਰੋੜੀਆਂ ਇਹ ਮਾਲ ਪਹਿ
ਜੈ ਜੈ। ਇਹਨੇ ਵੀ 100 100 200 ਵੇਚਣਾ ਹੁੰਦਾ ਯਾਰ, ਕਿਉਂ ਵੀ 100 200 ਨਾਲ।
ਇਹ ਵਿਖੂਗੀ ਇਹ ਯਾਰ ਮਾਲ ਖੜਨ ਵਾਲਾ। ਇਹ ਤਾਂ ਕਈ ਇਹਨੇ ਤਾਂ ਕਈ
ਚਲੋ ਖੜੇ ਦਾ ਕਾਹ ਤੋਂ ਮਹਾਰਾਜ ਭਲਿਆ ਦੇਣਾ।
ਇੱਕ ਹੀ ਦੱਸ ਦੇ, 10 ਤੋਂ ਥੱਲੇ ਦੱਸ ਯਾਰ ਕੀ ਮੰਨਦਾ
ਇਹਨੇ ਤਾਂ ਕਈ ਕੱਢ ਦੇਣਾ ਇਹ ਮਾਲ ਟੌਪ ਕਲਾਸ, ਜਿਹਨੂੰ ਕਹਿੰਦੇ ਟੌਪ ਕਲਾਸ ਮੀਟ, ਉਹ ਆ ਟੌਪ ਕਲਾਸ।
10 ਨੂੰ ਛੱਡ ਕੇ ਆ ਯਾਰ ਥੱਲੇ ਤੂੰ 75 ਦੇ ਦਾਇਰੇ ਨੂੰ ਛੱਡ ਦੇ, 25 ਵਾਲੇ ਤੇ ਆ, ਫਿਰ ਹੱਥ ਜੋੜਾਂਗੇ। 25 ਵਾਲੇ ਦਾਇਰੇ ਚ ਆ, 10 ਨੂੰ ਛੱਡ ਥੱਲੇ ਕਹਿ
ਬੋਲ ਬੋਲ
ਨਾ ਨਾ ਨਾ,
ਦੱਸ ਦੇ ਫਿਰ, ਦੱਸਣਾ ਤਾਂ ਪੈਣਾ ਹੀ ਜਾਇਜ਼ ਇੱਕ ਲੈਣ ਦੇਣ ਦੱਸ ਤੂੰ ਵੀ ਇੰਨੇ ਦੀ ਵੇਚਣੀ ਆ ਤੂੰ ਸੁਣਾ ਦੇ।
ਤੈਨੂੰ ਦੱਸਿਆਗਾ, ਤੈਨੂੰ ਦੱਸਿਆਗਾ, ਤੂੰ ਵੀ ਦੱਸ।
ਅੱਗੇ ਤੇ ਇਹ ਮੱਚਾ ਹੋਇਆ
ਫਿਰ ਤੁਹਾਡਾ ਸੌਦਾ ਨਹੀਂ ਹੋਣਾ।
ਹੋ ਜੂਗਾ, ਹੋ ਜੂ ਹੋ ਜੂ।
ਨਹੀਂ
ਦੱਸ ਵੀ ਗੋਪੀ ਫਿਰ ਲਾ ਕੀ ਲਾਉਣਾ?
ਦੱਸ ਦੱਸ। 9000 ਕਹਦਾ ਯਾਰ ਹੁੰਦਾ ਆਪਾਂ ਕਿਹੜਾ।
ਜਾ ਬਾਈ ਲਿਖਾਈ ਆਪੇ ਕਰਾ ਦੂ ਇਹ ਯਾਰ,
ਇਹ ਲਿਖਾਈ ਦੀ ਕਿਹੜੀ ਗੱਲ ਆ, ਤੂੰ 14,000 ਦੇ ਦੇ ਲਿਖਾਈ ਮੈਂ ਕਰਾ ਦਿੰਦਾ।
ਲਿਖਾਈ ਵਿੱਚ ਲੈ ਯਾਰ, 9.5 ਦੀ ਹੋ ਗਈ, ਫੜ ਯਾਰ, ਰੱਖ ਲੈ ਯਾਰ,
ਨਾ ਨਾ 9.5 ਦੀ ਤੈਨੂੰ, ਜਾ ਯਾਰ, ਘਾਟਾ ਪਾ ਕੇ ਤਾਂ ਕੌਣ ਦਿੰਦਾ।
ਹਲੇ ਵੀ ਘਾਟਾ ਪੈਂਦਾ ਆ
ਹਾਂ,
ਚੱਲ ਫਿਰ
ਜਾ ਫਿਰ ਤੂੰ ਹੀ ਤੇ ਛੰਡ ਪਾਤੇ ਹਨਾ ਵੀ ਸਾਡੇ ਨਾਲ
ਪੈਸੇ ਤਾਂ ਜਾਇਜ਼ ਲੱਗ ਗਏ ਬਾਈ ਯਾਰ। 14,000।
15 ਮੰਗੇ, 14 ਕਿਹਾ।
ਆਹੋ ਚਲੋ ਮਤਲਬ
ਐ ਤਾਂ ਕੋਈ
ਦਾ ਮਾਲ ਆ, ਮੰਗਣ
ਹੁਣ ਤਾਂ 14 ਦੀ ਗੱਲ ਆ।
20 ਕਹਿ ਦੂ।
ਦਾ ਲੱਖ ਮੰਗ ਲਾ ਬਾਈ, ਤੇਰੇ ਮੁੱਲ ਚੋਂ ਮੁੱਲ
ਆਹ ਇਹਦਾ ਮੰਨ ਕੇ ਚਲੋ ਨਾ ਹੀ ਤੁਸੀਂ ਮੇਰੇ 15,000 ਜੇਬ ਚ ਪਾਇਆ, ਨਾ ਹੀ ਮੈਂ ਤੁਹਾਨੂੰ ਕਹਿਣ ਇਹਦਾ ਲੱਗੀ ਆਪ ਨੂੰ ਮੰਨ ਕੇ ਚੱਲੋ ਕੋਈ।
ਆਹ ਬੱਕਰੀ ਦਾ ਬਾਈ ਜੀ 9,500 ਲੱਗ ਗਿਆ।
ਉਹ ਆ ਕੇ ਚਿੱਤ ਮੰਨੇ ਗੱਲ ਆ ਯਾਰ।
ਹਾਂ, ਉਹਦਾ ਗੁੱਸਾ।
ਲਗਾ ਫਿਰ
ਯਾਰ ਰੱਖ ਯਾਰ।
10,000
10,000 ਸੰਜੂ ਦਾ, 10,000 ਜੀ, 10,000। ਹਾਂ ਬੋਲੋ, ਹੈ ਕੋਈ ਅੱਗੇ?
ਕਰ ਯਾਰ 10.5।
10.5, 10.5 ਜੀ, 11,000
ਪੂਰੇ 11,000।
ਸੰਜੂ ਦਾ 11,000 ਬਈ।
ਸੰਜੂ ਦਾ 11,000 ਜੀ। ਅਰਜੀਤ ਆ ਜਾਓ ਯਾਰ, 11,000।
11000 ਜੀ ਆਇਆ ਕਿ ਨਹੀਂ? 11000 ਗੱਬਣ ਬੱਕਰੀ।
ਕੱਲੀ?
ਹਾਂ, 11000।
ਮੈਂ ਬੱਕਰੇ ਬੱਕਰੇ ਦੱਸਦਾ ਟੱਕਰ ਟੁੱਕਰ
11000 ਜੀ, ਸਿਰੇ ਆ ਜਾ। 11000 ਅੱਗੇ ਹੈ ਕੋਈ? ਹਾਂ ਚਰਨੇ 11 ਦੀ
जा फिर, जा फिर, दूसरी बात नहीं, हाँ या ना।
मेरी बात सुनो,
अरे यार आगे चल।
लिखाई तुम कराई ली तो हमें 200 दे दियो।
लिखाई लिखाई तो इधर से ही हो जाएगी,
ਲਿਖਾਈ ਉਹ ਕਰਾ
हाँ हाँ 200 दे दियो, इनके ना लिख दियो।
हो जाएगी।
ਹੋ ਗਈ ਬਈ ਹੈ।
ਹਾਂਜੀ, ਗੜਾ ਪੈਸੇ ਗੜਾ।
ਚਲੋ ਵੀ ਰਣਜੀਤ ਨੇ 200 ਨਾਲ ਲੈ ਲਈ।
ਹੋ ਗਏ ਪੈਸੇ ਦਿੰਨੇ ਆ ਮੁੰਡਾ ਕੋਈ
ना
ਆ ਪੱਠ ਤੇ ਰੱਖੋ ਜੀ।
ਰੱਖੋ ਵੀ ਇਹਦਾ।
ਜਦੋਂ ਗੱਲ ਹੀ ਕਰਨੀ ਯਾਰ ਬੋਲੀ
ਆਪਾਂ ਸੰਜੂ ਤੋਂ ਲੈਣੇ ਆ।
ਉਹ ਪੱਠ ਦਾ ਬੋਲੋ ਵੀ।
ਪੱਠ ਦਾ ਬੋਲੋ ਜੀ।
ਇਹਨੂੰ ਵੀ ਕਹਿਣੇ ਸੀਗੇ, ਉਹਨੂੰ ਕਦੋਂ ਮੰਨ ਕੇ ਠੀਕ ਹੈ।
9,000 की मेरे सामने ली थी।
नहीं नो
ਓ ਯਾਰ ਇਹਦੇ ਗੀਤ ਗਾਓ ਯਾਰ।
ਆ ਪੱਠ ਦੇ ਬੋਲੋ ਜੀ।
मैं तो अभी 91 9200 कह रहा था, वही बात होगी।
2500,
2500 ਬੋਲੋ ਜੀ। ਕਾਲੀ ਪੱਠ ਹੈ 2500।
ਆ ਪੱਠ ਦਾ 2500 ਰੁਪਿਆ ਬਈ।
पता नहीं कितने।
ਸਿੰਦੇ ਬੋਲੋ।
2500 कहे तो दे
2700, 3000,
3000,
ਚੱਕ
3000 ਜੀ।
वे 3000 की दे मांगते।
3200, 3200
अब बोले रहा बोले रहा ना हमारी जहाँ आती जहाँ हम पहुंच गए भाई।
ਬੋਲੋ ਬੋਲੋ ਬੋਲੋ। 3200।
हाँ 2 रुपये छोड़।
ਡਰਦਾ ਕਿਉਂ? ਹਜੇ ਨਹੀਂ ਛੱਡਦੇ।
ਆ ਪੱਠ ਦਾ
3200 ਬੋਲੋ ਬੋਲੋ ਸੰਜੂਆ।
ਦੇ ਦਈਏ ਸੰਜਵਾ।
3200,
ਆਪਣੀ ਆ ਤੇਰੀ ਆ।
अब जाओ नंबर आओ झोला खोल लो।
3200 ਜੀ, ਅੱਗੇ ਬੋਲੋ।
ਓ ਬੱਬੂ
3200। ਚਲੋ ਉਹਨੂੰ ਲਿਆ ਮੂਰੇ ਯਾਰ। 4500, 5000, 5200 ਜੀ।
5000,
5200, 5200 ਬਈ। ਅੱਗੇ ਹੈ ਕੋਈ? ਹਾਂ ਵੀ ਖਾਣ।
ਦੁੱਧ ਵਾਲੇ ਵਜਨ ਤੇ ਜਿਹੜੇ ਮੀਟ ਵਾਲੇ ਤੇ ਵੀ ਨਹੀਂ ਗਏ, ਦੁੱਧ ਵਾਲੇ ਤਾਂ ਕਦੋਂ ਵੀ ਪੁੱਛ
5200 ਜੀ।
55, 5.5।
5500, 5.5 ਸੰਜੂ ਦਾ ਹੈ। 5600, 5600, 5600 ਜੀ। 5600। ਹਾਂ ਵੀ ਕੱਲੀ ਹੈ ਕੱਲੀ।
ਕੱਲੀ ਹੈ ਕਿ ਬੱਚਾ ਵੀ ਇਹਨਾਂ?
5600, 5600 ਜੀ। ਰਾਮੂ ਬੋਲ। 5600। ਹਾਂ ਵੀਰ ਦਾ ਕਿੰਨਾ ਕੁ ਫਰਕ ਹੈ?
ਜ਼ਿਆਦਾ ਨਹੀਂ ਜੀ ਫਰਕ।
ਚਲੋ ਆਜੋ।
10,000 ਤੋਂ ਰੱਖੋ ਯਾਰ।
10, 11 ਜੀ।
11 ਰੱਖੋ, 11। 15।
15000 ਜੀ।
ਕਿਹਨੇ ਲਾਇਆ 15? ਆਪਣਾ ਬਈ
15000 ਜੀ ਚਾਰਾਂ ਦਾ। ਬੋਲ ਵੀਰ ਜੀ ਦਾ। 15000।
ਮਾਲਕ ਨੂੰ ਪੁੱਛ ਹੁਣ ਪੈਸੇ ਤਾਂ ਸਹੀ ਲੱਗੇ।
ਹਾਂ ਬਾਪੂ, 15000 ਦੇ।
ਥੋੜੇ ਆ।
15,000 ਜੀ।
ਬਾਈ ਨੇ ਵੀ 12 ਤੋਂ 15 ਠੋਕਿਆ ਸਿੱਧਾ ਹੀ।
ਹਾਂ ਵੀ ਹੈ ਕੋਈ ਇੱਕ ਤੇ ਬੋਲ ਸਿੱਧੇ।
ਉਹ ਠੋਕਣਾ ਹੀ ਸੀਗਾ ਲਵਾ।
20 ਵੀ ਲਾਊਗਾ ਤਾਂ,
ਬਾਈ ਵੀ ਨਾਲ ਹੀ ਹੈ।
15,000 ਜੀ।
ਉਹ ਤਾਂ 20 ਵੀ ਲਾਊਗਾ।
ਕਾਏ
ਲਾਊਗਾ ਤੰਨੇ ਠੋਕਿਆ ਕੋਈ
ਆ ਬੱਕਰਾ ਨਹੀਂ ਲੱਗੀ ਬੋਲੀ
ਹਾਂ।
150 ਥੋੜ੍ਹਾ ਪਾਇਆ ਉਹਨੇ।
ਨਹੀਂ ਲੱਗੀ।
ਲਗਾ।
ਉਹਨੇ ਵੀ ਆਪ ਵੇਖ ਕੇ ਹੀ ਪਾਇਆ।
ਹਾਂ ਵੀ ਹੈ ਗੁੰਜਾਇਸ਼ ਕੋਈ?